ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਨਵੇਂ ਜੁੜੇ ਦੋਸਤ ਮਿੱਤਰ ਆ ਜਿਹੜੇ, ਉਹ ਆਪਣੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਜਿਹੜਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਿਓ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡੇ? ਦੋਸਤੋ, ਵੀਡੀਓ ਜਿਹੜੀਆਂ ਇਸ ਚੈਨਲ ਤੇ ਆਪਾਂ ਕਾਫੀ ਸਾਰੀਆਂ ਅਪਲੋਡ ਕੀਤੀਆਂ ਹੋਈਆਂ, ਬਹੁਤ ਵਧੀਆ ਵਿੱਚ ਜਾਣਕਾਰੀ ਭਰਪੂਰ ਹੋਰ ਵੀਡੀਓ ਜਿਹੜੀਆਂ ਤੁਹਾਡੇ ਨਾਲ ਸਮੇਂ-ਸਮੇਂ ਤੇ ਆਪਾਂ ਅਪਲੋਡ ਕਰਦੇ ਰਹੀਦੀਆਂ। ਸੋ ਦੋਸਤੋ, ਤੁਸੀਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ, ਵੀਡੀਓ ਜਿਹੜੀਆਂ ਆਪਣੀਆਂ ਜ਼ਰੂਰ ਵਾਚ ਕਰਿਓ, ਸਾਰੀਆਂ ਵੀਡੀਓ ਨੂੰ ਜ਼ਰੂਰ ਵਾਚ ਕਰਿਓ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡੇ? ਕਮੈਂਟ ਦੇ ਵਿੱਚ ਜ਼ਰੂਰ ਹਾਜ਼ਰੀ ਲਗਵਾਇਓ, ਹਾਲ ਚਾਲ ਦੱਸਿਓ ਕੀ ਹਾਲ ਚਾਲ ਆ ਤੁਹਾਡੇ। ਇਸ ਚੈਨਲ ਤੇ ਦੋਸਤੋ ਆਪਾਂ ਸਮੇਂ-ਸਮੇਂ ਤੇ ਜਿਹੜੀਆਂ ਵੀਡੀਓ ਅਪਲੋਡ ਕਰਦੇ ਰਹੀਦਾ ਵਾ, ਵਧੀਆ ਵਧੀਆ ਵੀਡੀਓ। ਜਦੋਂ ਵੀ ਸਮਾਂ ਲੱਗੇ ਤੁਸੀਂ ਇਸ ਚੈਨਲ ਦੇ ਨਾਲ ਜੁੜੋ ਤੇ ਤੁਸੀਂ ਜਿਹੜੀਆਂ ਵੀਡੀਓ ਆਪਣੀਆਂ ਉਹ ਸਾਰੀਆਂ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਆਪਣੀ ਜਿਹੜੀ ਰਾਏ ਆ ਉਹ ਕਮੈਂਟ ਦੇ ਜ਼ਰੀਏ ਸਾਡੇ ਨਾਲ ਸਾਂਝੀ ਵੀ ਜ਼ਰੂਰ ਕਰਿਓ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੋਸਤੋ, ਗੱਲਬਾਤ, ਹਾਲ ਚਾਲ ਆ ਤੁਹਾਡੇ? ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਆਪਾਂ ਨਾ ਵੱਧ ਤੋਂ ਵੱਧ ਜਿਹੜੀਆਂ ਵੀਡੀਓ ਆਪਾਂ ਇਸ ਚੈਨਲ ਤੇ ਚੰਗੀਆਂ ਚੰਗੀਆਂ ਅਪਲੋਡ ਸਮੇਂ-ਸਮੇਂ ਤੇ ਕਰਦੇ ਰਹੀਦੀਆਂ। ਤਕਰੀਬਨ ਛੇ ਸੌ ਤੋਂ ਪਲੱਸ ਜਿਹੜੀ ਵੀਡੀਓ ਆ ਉਹ ਆਪਾਂ ਆਪਣੇ ਇਸ ਚੈਨਲ ਤੇ ਆ ਜਿਹੜੀ ਆਪਾਂ ਪਾ ਚੁੱਕੇ ਆ। ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗੇ, ਤੁਸੀਂ ਚੈਨਲ ਦੇ ਨਾਲ ਜੁੜੋ ਤੇ ਆਪਣੀਆਂ ਵੀਡੀਓ ਵੱਧ ਤੋਂ ਵੱਧ ਵੇਖਣ ਦੀ ਕੋਸ਼ਿਸ਼ ਕਰਿਓ। ਸਾਰੀਆਂ ਵੀਡੀਓ ਵੇਖਣ ਯੋਗ ਆ। ਛੇ ਸੌ ਤੋਂ ਪਲੱਸ ਵੀਡੀਓ ਜਿਹੜੀਆਂ ਆਪਾਂ ਇਸ ਚੈਨਲ ਤੇ ਅਪਲੋਡ ਕਰ ਚੁੱਕੇ ਆ। ਸੋ ਸਾਰੀਆਂ ਵੀਡੀਓ ਨੂੰ ਜ਼ਰੂਰ ਵਾਚ ਕਰਿਓ ਤੇ ਕਮੈਂਟ ਕਰਕੇ ਆਪਦੀ ਰਾਏ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਕਿਉਂਕਿ ਖੇਤੀਬਾੜੀ ਦੀਆਂ, ਹੋਰ ਕੋਈ ਸਮਾਜਿਕ ਸਾਹਿਤਕ ਗਤੀਵਿਧੀਆਂ, ਉਹ ਸਾਰੀਆਂ ਅਸੀਂ ਇਸ ਚੈਨਲ ਤੇ ਅਪਲੋਡ ਕਰਦੇ ਰਹੀਦਾ। ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਅਤੇ ਕੱਲ੍ਹ ਨੂੰ ਜਿਹੜਾ ਮਲੋਟ ਦੇ ਵਿੱਚ ਵੱਡਾ ਕਿਸਾਨ ਮੇਲਾ ਹੋਣ ਜਾ ਰਿਹਾ ਹੈ। ਸੋ ਅੱਜ ਅਸੀਂ ਕਿਸੇ ਫੰਕਸ਼ਨ ਦੇ ਵਿੱਚ ਬਿਜੀ ਹੋਣ ਕਰਕੇ ਉੱਥੇ ਜਿਹੜੀ ਕਵਰੇਜ ਆ ਨਹੀਂ ਕਰ ਸਕਦੇ, ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਜਿਹੜਾ ਮਲੋਟ ਮੇਲਾ ਹੋ ਰਿਹਾ ਉੱਥੋਂ ਦੀ ਕਵਰੇਜ ਆ ਜਿਹੜੀ ਅਸੀਂ ਜ਼ਰੂਰ ਵੀਡੀਓ ਜਿਹੜੀਆਂ short ਦੇ ਵਿੱਚ ਜਾਂ ਦੂਜੀਆਂ ਵੀਡੀਓ ਅਸੀਂ ਲੌਂਗ ਜ਼ਰੂਰ ਅਪਲੋਡ ਕਰਾਂਗੇ। ਤੇ ਤੇਰਾਂ ਤੇ ਚੌਦਾਂ ਤਰੀਕ ਨੂੰ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਇੱਕ ਜੋ ਕਿਸਾਨ ਮੇਲਾ ਹੋਣ ਜਾ ਰਿਹਾ, ਉਦੋਂ ਵੀ ਜਿਹੜੀਆਂ ਵੀਡੀਓ ਉੱਥੇ ਅਸੀਂ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਹਾਜ਼ਰੀ ਲਵਾ ਦਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ। ਸਾਨੂੰ ਵੀ ਹੌਸਲਾ ਹੋ ਜਾਂਦਾ ਵੀ ਸਾਡੇ ਨਾਲ ਇੰਨੇ ਦੂਰ ਦੂਰ ਤੋਂ ਮਿੱਤਰ ਪਿਆਰੇ ਦੋਸਤ ਜੁੜੇ ਆ। ਸੋ ਦੋਸਤੋ, ਮੈਂ ਖੁਦ ਵੀ ਆਪ ਵੀ ਆਪਾਂ ਰਚਨਾਵਾਂ ਕੁਝ ਲਿਖ ਲਈਦਾ ਵਾ, ਕਲਮ ਜਦੋਂ ਵੀ ਦਿਮਾਗ ਦੇ ਵਿੱਚ ਐਟੋਮੈਟਿਕ ਹੀ ਆ ਜਾਂਦੀਆਂ ਇਹ ਗੱਲਾਂ ਸਤਰਾਂ, ਕਈ ਵਾਰੀ ਸ਼ਾਇਰੀ ਕੋਈ ਜਾਂ ਕੋਈ ਕਵਿਤਾ ਵਗੈਰਾ ਜਾਂ ਕੋਈ ਆਪਾਂ ਲਿਖਦੇ ਰਹੀਦਾ ਵਾ ਸਮੇਂ ਸਮੇਂ 'ਤੇ, ਸਮੇਂ ਦੇ ਹਿਸਾਬ ਨਾਲ ਜੋ ਵੀ, ਅਤੇ ਉਹ ਵੀ ਤੁਹਾਡੇ ਨਾਲ ਇਸ ਚੈਨਲ 'ਤੇ ਸਾਂਝੇ ਕਰਦੇ ਰਹੀਦਾ ਵਾ, ਲਾਈਵ ਦੇ ਵਿੱਚ ਵੀ ਅਤੇ ਵੈਸੇ ਵੀ ਵੀਡੀਓ ਦੇ ਵਿੱਚ, ਜਾਂ ਵੈਸੇ ਕਿਸੇ ਫੰਕਸ਼ਨ 'ਤੇ ਜਾਈਏ ਉੱਥੇ ਸਮਾਂ ਮਿਲੇ ਤਾਂ ਉਦੋਂ ਵੀ ਜਿਹੜੀ ਆ ਵੀਡੀਓ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ ਅੱਜ ਕੱਲ੍ਹ, ਵੀਡੀਓ ਹਰ ਕੋਈ ਵੀਡੀਓ ਪਹਿਲਾਂ ਬਣਾਉਂਦਾ ਵਾ, ਯਾਦਗਾਰ ਰਹਿ ਜਾਂਦੀ ਆ। ਸੋ ਚੰਗੇ ਫੰਕਸ਼ਨਾਂ 'ਤੇ, ਚੰਗੇ ਪ੍ਰੋਗਰਾਮਾਂ 'ਤੇ ਜਾਂਦੇ ਜਾਂ ਆਪਾਂ ਜਾਈਦਾ, ਵੀਡੀਓ ਬਣਾਈਦਾ ਅਤੇ ਹੋਰ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਨ ਦਾ ਇਹ ਮਕਸਦ ਹੁੰਦਾ ਵੀ ਚਲੋ ਜੇ ਅਸੀਂ ਕੋਈ ਪ੍ਰੋਗਰਾਮ ਵੇਖਿਆ, ਚੰਗੀ ਗੱਲ ਸੁਣੀ ਆ ਕਿਸੇ ਬੁੱਧੀਜੀਵੀ ਬੰਦੇ ਦੀ ਜਾਂ ਕਿਸੇ ਦੀ ਵੀ, ਤਾਂ ਹੋਰ ਮਿੱਤਰਾਂ ਪਿਆਰਿਆਂ ਨਾਲ ਵੀ ਸਾਂਝੀਆਂ ਕੀਤੀਆਂ ਜਾਣ ਅਤੇ ਸਾਡੇ ਜਿਹੜੇ YouTube 'ਤੇ ਸਾਡੇ ਦੋਸਤ ਮਿੱਤਰ ਜੁੜੇ ਆ, ਉਹ ਵੀ ਜਿਹੜੀ ਜਾਣਕਾਰੀ, ਭਰਪੂਰ ਜਾਣਕਾਰੀ ਹਾਸਲ ਕਰ ਸਕਣ। ਸੋ ਮੇਰੀ ਰਿਕੁਐਸਟ ਇਹੀ ਆ ਦੋਸਤੋ ਕਿ ਛੇ ਸੌ ਤੋਂ ਪਲੱਸ ਵੀਡੀਓ ਜਿਹੜੀਆਂ ਅਸੀਂ ਇਸ ਚੈਨਲ 'ਤੇ ਪਾ ਚੁੱਕੇ ਹਾਂ। ਸੋ ਪਲੀਜ਼ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਚੈਨਲ 'ਤੇ ਜਾ ਕੇ ਉਹ ਜਿਹੜੀਆਂ ਵੀਡੀਓ ਜ਼ਰੂਰ ਵਾਚ ਕਰਿਓ ਅਤੇ ਆਪਣੀ ਜਿਹੜੀ ਰਾਏ ਆ ਉਹ ਸਾਡੇ ਨਾਲ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਸੋ ਦੋਸਤੋ, ਮੈਂ ਖੇਤੀਬਾੜੀ ਮੇਲਿਆਂ ਦੀ ਗੱਲ ਕਰ ਰਿਹਾ ਸੀ ਵੀ ਜਿਹੜਾ ਅੱਜ ਤੇ ਕੱਲ੍ਹ ਨੂੰ ਮਲੋਟ ਵਿਖੇ ਵੱਡਾ ਕਿਸਾਨ ਮੇਲਾ ਲੱਗ ਰਿਹਾ। ਜਿਹੜੇ ਸਾਡੇ ਕਿਸਾਨ ਭਰਾ ਵਾ, ਉਹਨਾਂ ਨੂੰ ਜ਼ਰੂਰ ਇਹਨਾਂ ਮੇਲਿਆਂ 'ਤੇ ਜਾ ਕੇ ਲਾਹਾ ਲੈਣਾ ਚਾਹੀਦਾ, ਕਿਉਂਕਿ ਨਵੀਆਂ ਖੇਤੀ ਦੀਆਂ ਤਕਨੀਕਾਂ ਆ ਰਹੀਆਂ ਨੇ, ਉਹਨਾਂ ਦੇ ਬਾਬਤ ਜਿਹੜੇ ਖੇਤੀ ਦੇ ਮਾਹਿਰ ਆ ਉੱਥੇ ਕਿਸਾਨਾਂ ਨੂੰ ਜਾਣਕਾਰੀ ਦਿੰਦੇ ਨੇ। ਵੱਖ-ਵੱਖ ਤਰ੍ਹਾਂ ਦੇ ਉੱਥੇ ਸਟਾਲ ਜਿਹੜੇ ਆ ਕੰਪਨੀਆਂ ਦੇ ਲੱਗਦੇ ਆ ਅਤੇ ਆਪਾਂ ਨੂੰ ਜਾਣਕਾਰੀ ਮਿਲਦੀ ਆ। ਸੋ ਦੋਸਤੋ, ਵੱਧ ਤੋਂ ਵੱਧ ਲਾਹਾ ਲਿਆ ਕਰੋ, ਕਿਉਂਕਿ ਜੇ ਆਪਾਂ ਆਪਦੇ ਖੇਤ ਦੇ ਵਿੱਚ ਸਾਲ ਭਰ ਕੰਮ ਕਰਦੇ ਆ, ਜੇ ਸਾਲ 'ਚ ਇੱਕ ਦੋ ਮੇਲੇ ਜਿਹੜੇ ਆਉਂਦੇ ਆ ਉਹ ਜ਼ਰੂਰ ਅਟੈਂਡ ਵੀ ਕਰਨੇ ਚਾਹੀਦੇ ਨੇ, ਤਾਂ ਜੋ ਸਾਨੂੰ ਨਵੀਂ ਜਿਹੜੀ ਜਾਣਕਾਰੀ ਖੇਤੀ ਦੇ ਬਾਰੇ ਉਹ ਸਾਨੂੰ ਮਿਲ ਸਕੇ ਅਤੇ ਅਸੀਂ ਜਿਹੜਾ ਖੇਤੀ ਨੂੰ ਹੋਰ ਮੁਨਾਫੇ ਵੱਲ ਲੈ ਕੇ ਜਾ ਸਕੀਏ। ਕਿਉਂਕਿ ਜਿਹੜੀਆਂ ਅਸੀਂ ਧੜਾ ਧੜ ਰੇਹਾਂ ਸਪਰੇਹਾਂ ਸੁੱਟ ਰਹੇ ਹਾਂ, ਉਹਨਾਂ ਤੋਂ ਥੋੜ੍ਹਾ ਕੁ ਹੁਣ ਬਚੀਏ, ਕਿਉਂਕਿ ਯੂਨੀਵਰਸਿਟੀ ਵੀ ਆਪਾਂ ਨੂੰ ਕਹਿ ਰਹੀ ਆ ਕਿ ਥੋੜ੍ਹਾ ਘਟਾਇਆ ਜਾਵੇ ਰੇਹਾਂ ਸਪਰੇਹਾਂ ਵਾਲੇ ਪਾਸੇ ਤੋਂ। ਕਿਉਂਕਿ ਜਿਵੇਂ ਆਪਣੇ ਭਾਰਤ ਦੀ ਸਟੇਟ ਆ ਦੋਸਤੋ ਆਂਧਰਾ ਪ੍ਰਦੇਸ਼, ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਪਿੰਡ ਦੇ ਕੁਝ ਕਿਸਾਨਾਂ ਨੇ ਇਹ ਨਿਰਣਾ ਕਰ ਲਿਆ ਕਿ ਆਪਾਂ ਔਰਗੈਨਿਕ ਖੇਤੀ ਵਾਲੇ ਪਾਸੇ ਆਉਣਾ ਆ, ਜ਼ਹਿਰਾਂ ਮੁਕਤ ਖੇਤੀ ਕਰਨੀ ਆ। ਉੱਥੋਂ ਗੱਲ ਤੁਰਦੀ ਤੁਰਦੀ ਅੱਜ ਮੈਂ ਪੜ੍ਹਿਆ ਸੀਗਾ, ਉਹ ਕਹਿੰਦੇ ਜੀ ਆਂਧਰਾ ਪ੍ਰਦੇਸ਼ ਦੇ ਵਿੱਚ ਅੱਠ ਲੱਖ ਕਿਸਾਨ ਆ ਜਿਹੜਾ ਉਹ ਔਰਗੈਨਿਕ ਖੇਤੀ ਵੱਲ ਹੋ ਗਿਆ, ਜ਼ਹਿਰਾਂ ਮੁਕਤ ਖੇਤੀ ਕਰ ਰਹੇ ਆ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਕਹਿੰਦੇ ਹੁੰਦੇ ਥੋੜ੍ਹਾ ਖਾ ਲਓ ਤੇ ਚੰਗਾ ਖਾ ਲਓ। ਇੰਨੇ ਵੱਧ ਝਾੜ ਲੈ ਕੇ ਰੇਹਾਂ ਸਪਰੇਹਾਂ ਪਾ ਕੇ ਪੈਸੇ ਕਮਾਉਣੇ, ਉਸ ਤੋਂ ਬਾਅਦ ਡਾਕਟਰਾਂ 'ਤੇ ਲਾਉਣਾ, ਤੇ ਮੈਨੂੰ ਨਹੀਂ ਕੋਈ ਗੱਲ ਚੰਗੀ ਲੱਗਦੀ। ਸੋ ਆਪਾਂ ਪਹਿਲਾਂ ਹੀ ਚੰਗਾ ਪੈਦਾ ਕਰੀਏ, ਘੱਟ ਰੇਹਾਂ ਸਪਰੇਹਾਂ ਵਾਲੀ ਜਿਹੜੀ ਖੇਤੀਬਾੜੀ ਆ ਉਹ ਕਰੀਏ, ਤਾਂ ਜੋ ਅਸੀਂ ਬਚ ਸਕੀਏ, ਕਿਉਂਕਿ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਲੋਕਾਂ ਨੂੰ ਹੁਣ ਲੱਗ ਚੁੱਕੀਆਂ ਨੇ, ਕਿਉਂਕਿ ਸਾਰੇ ਲੋਕ ਨਾ ਜ਼ਹਿਰਾਂ ਖਾ ਰਹੇ ਨੇ। ਸਬਜ਼ੀਆਂ ਵੀ ਤਿਆਰ ਹੁੰਦੀਆਂ ਨੇ ਜਾਂ ਕਣਕ ਆ ਜਾਂ ਝੋਨਾ ਵਾ, ਸਾਰਾ ਬਹੁਤ ਸਾਰਾ ਜਿਹੜਾ ਉਹਦੇ ਉੱਤੇ ਰਸਾਇਣਿਕ ਖਾਦਾਂ ਦੀ ਵਰਤੋਂ ਹੁੰਦੀ ਹੈ। ਸੋ ਦੋਸਤੋ, ਆਪਦੀ ਵਿਸ਼ਾ ਵੀ ਸਾਨੂੰ ਕੋਈ ਦੱਸਦੇ ਰਿਹਾ ਕਰੋ ਵੀ ਜਿਸ ਵਿਸ਼ੇ 'ਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ। ਸੋ ਅੱਜ ਮੇਰੇ ਕੋਲ ਸਮਾਂ ਇੰਨਾ ਕੁ ਸੀਗਾ। ਇੱਕ ਤਾਂ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਅੱਜ ਭਾਵੇਂ ਅਸੀਂ ਉਸ ਮੇਲੇ ਦੇ ਵਿੱਚ ਨਹੀਂ ਜਾ ਸਕਦੇ, ਤੇ ਸਾਡੇ ਨੇੜੇ ਤੇੜੇ ਦੇ ਉਸ ਇਲਾਕੇ ਦੇ ਜਿਹੜੇ ਸਾਡੇ ਵੀਰ ਭਰਾ ਵਾ, ਉਹ ਮਲੋਟ ਦੇ ਵਿੱਚ ਜਿਹੜਾ ਅੱਜ ਤੇ ਕੱਲ੍ਹ ਨੂੰ ਵੱਡਾ ਕਿਸਾਨ ਮੇਲਾ ਹੋ ਰਿਹਾ, ਉੱਥੇ ਜ਼ਰੂਰ ਹਾਜ਼ਰੀ ਭਰਨ ਤੇ ਮੇਲੇ 'ਤੇ ਜਾ ਕੇ ਜਿਹੜੇ ਕਿਸਾਨ ਵਰੀ ਵੀਰ ਆ ਉਹ ਜਾਣਕਾਰੀ ਲੈਣ। ਉੱਥੇ ਮਾਹਿਰ ਆਏ ਹੁੰਦੇ, ਉਹਨਾਂ ਤੋਂ ਜਾਣਕਾਰੀਆਂ ਸਵਾਲ ਵੀ ਪੁੱਛਣ, ਜਾਣਕਾਰੀ ਲੈਣ, ਤਾਂ ਜੋ ਜੋ ਵੀ ਇਸ ਏਰੀਏ ਦੇ ਮੁਕਤਸਰ, ਮਲੋਟ, ਗਿੱਦੜਬਾਹਾ, ਕਿਉਂਕਿ ਭਾਵੇਂ ਮੈਂ ਵੀਡੀਓ ਹੁਣ ਲੇਟ ਹੋ ਗਿਆ ਥੋੜ੍ਹਾ ਪਾਉਣ ਤੋਂ, ਪਰ ਹਜੇ ਵੀ ਜੇ ਕਿਸੇ ਵੀਰਾਂ ਕੋਲ ਟਾਈਮ ਹੈਗਾ ਉਹ ਮੇਲੇ ਦੇ ਵਿੱਚ ਜ਼ਰੂਰ ਪਹੁੰਚਣ। ਕੱਲ੍ਹ ਨੂੰ ਅਸੀਂ ਵੀ ਉਸ ਮੇਲੇ ਦੇ ਵਿੱਚ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅੱਜ ਕਿਸੇ ਫੰਕਸ਼ਨ ਦੇ ਵਿੱਚ ਬਿਜੀ ਹੋਣ ਕਾਰਨ ਮੈਂ ਉੱਥੇ ਨਹੀਂ ਪਹੁੰਚ ਸਕਿਆ, ਨਹੀਂ ਹੁਣ ਨੂੰ ਆਪਾਂ ਇੱਕ ਦੋ ਵੀਡੀਓ ਜਿਹੜੀਆਂ ਤੁਹਾਡੇ ਨਾਲ ਉਸ ਮੇਲੇ ਦੀਆਂ ਸਾਂਝੀਆਂ ਕਰ ਲੈਣੀਆਂ ਸੀ। ਸੋ ਮੈਂ ਕਿਹਾ ਵੀ ਕਈ ਵਾਰੀ ਦੋਸਤ ਮਿੱਤਰਾਂ ਨੂੰ ਆਪਣੀ ਵੀਡੀਓ ਦੇ ਜ਼ਰੀਏ ਪਤਾ ਲੱਗ ਜਾਂਦਾ ਤੇ ਅਗਲਾ ਭਰਪੂਰ ਜਿਹੜਾ ਲਾਹਾ ਵਾ ਸਾਡੇ ਕਿਸਾਨ ਭਰਾ ਖਾਸ ਕਰਕੇ ਉਹ ਉੱਥੇ ਲੈ ਸਕਦੇ ਨੇ। ਸੋ ਤੇਰਾਂ ਤੇ ਚੌਦਾਂ ਤਰੀਕ ਨੂੰ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਮੇਲਾ, ਕਿਸਾਨ ਮੇਲਾ ਜਿਹੜਾ ਤੇਰਾਂ ਤੇ ਚੌਦਾਂ ਸਤੰਬਰ ਨੂੰ ਲੱਗ ਰਿਹਾ ਵਾ, ਉੱਥੇ ਵੀ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਸੋ ਸਾਰੇ ਵੀਰ ਜਿਹੜੇ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. Video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you ਦੋਸਤੋ, ਧੰਨਵਾਦ ਜੀ ਤੁਹਾਡਾ।